साढ़े देश आजाद हुए छिहत् साल हो गए पर कई चीजें ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਤੱਕੇ ਬਾਦ ਇੰਤਜ਼ਾਮੀਆਂ ਖੱਜਲ ਖਵਾਰੀਆਂ ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ ਤਾਏ ਪਿਓ ਦਾਦੇ ਸਰਕਾਰੀ ਦਫ਼ਤਰਾਂ ਦੇ ਤੱਕੇ ਖਾਣ ਸ਼ਹੀਦ-ਏ-ਅਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ। ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ। ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤਮਾਨ ਸਰਕਾਰ ਤੁਹਾਡੇ ਦੁਆਰ ਇਸਾ ਨਿਰਦੇਸ਼ਾ ਹੈ ਕਿ ਟ੍ਰੈਫਿਕ ਪੁਲਿਸ ਕੰਮ ਕਰ ਰਹੀ ਆ। ਆਪਾਂ ਜਿਵੇਂ ਅੱਗੇ ਤੁਹਾਨੂੰ ਪਤਾ ਹੈ ਆਪਣੇ ਧੁੰਦ ਦਾ ਮੌਸਮ ਆ ਰਿਹਾ ਹੈ। ਧੁੰਦ ਦੇ ਵਿੱਚ ਐਕਸੀਡੈਂਟ ਦਾ ਬਹੁਤ ਕਾਰਨ ਹੁੰਦੇ ਆ। ਸਾਨੂੰ ਕੋਈ ਕੰਪਲੇਂਟ ਆਈ ਸੀ ਕਿ ਆਪਨੇ ਇੱਥੇ ਮੋਗੇ ਦਾ ਜਿਹੜਾ ਗੁਰਪੁਰਾ ਹਾਈਵੇ ਆ ਇਹਦੇ ਇੱਕ ਬਾੜ ਦੇ ਬਹੁਤ ਸਾਰਾ ਬਾਹਰ ਤੱਕ ਰੋਡ ਦੇ ਨੇੜੇ ਤੱਕ ਪਿਆ ਹੋਇਆ ਹੈ। ਅਸੀਂ ਉਹਦੇ ਕੰਪਲੇਂਟ ਤੇ ਕਾਰਵਾਈ ਕਰਦੇ ਹੋਏ ਅੱਜ ਜੋ ਵੀ ਨਜਾਇਜ਼ ਕਬਜ਼ੇ ਆ ਉਹ ਪਿੱਛੇ ਕਰਵਾ ਰਹੇ ਆ ਤਾਂ ਜੋ ਧੁੰਦ ਦੇ ਮੌਸਮ ਵਿੱਚ ਕਿਸੇ ਵੀ ਐਕਸੀਡੈਂਟ ਹੋਣ ਤੋਂ ਬਚਾਇਆ ਜਾ ਸਕੇ। ਉਹ ਵੀ ਇਹ ਕੁਝ ਦਿਨ ਪਹਿਲਾਂ ਵੀ ਹੋਏ ਸੀਗੇ ਫੇਰ ਉਸੇ ਤਰ੍ਹਾਂ ਦੁਆਰ ਤੋਂ ਲ ਹਾਂਜੀ ਅਸੀਂ ਅੱਗੇ ਵੀ ਇਥੇ ਕਰਵਾ ਕੇ ਗਏ ਸੀ ਪਰ ਇਹ ਫਿਰ ਵੀ ਚਲੋ ਅਸੀਂ ਫਿਰ ਦੁਬਾਰਾ ਇਸੇ ਕਰਕੇ ਆਏ ਆ ਕਿ ਜੋ ਇਸ ਤੋਂ ਬਾਅਦ ਜੇ ਫਿਰ ਵੀ ਕੋਈ ਨਹੀਂ ਹੈ ਕਾਰਵਾਈ ਤਾਂ ਅੱਗੇ ਅਸੀਂ ਆਪਣੀ ਕਾਰਵਾਈ ਕਰਾਂਗੇ ਹਦਾਇਤ ਵੀ ਕੀਤੀ ਗਈ ਕੋਈ ਜਨਨ ਹਾਂਜੀ ਹਾਂਜੀ ਹਦਾਇਤ ਜਾਰੀ ਕੀਤੀ ਗਈ ਕਿ ਇਸ ਤੋਂ ਜੋ ਵੀ ਆਪਣਾ ਇਹਨਾਂ ਦੇ ਪਿੱਛੇ ਸਮਾਨ ਆਪਣਾ ਜਿੰਨਾ ਵੀ ਪਿੱਛੇ ਤੋਂ ਪਿੱਛੇ ਹਟਾ ਸਕਣ ਜੇ ਕੱਲ ਤੋਂ ਅੱਗੇ ਤੋਂ ਫਿਰ ਇਹ ਕੰਮ ਹੋਏਗਾ ਤੇ ਅਸੀਂ ਇਹਦੇ ਦੇ ਕਾਰਜ ਜਰੂਰ ਕਰਾਂਗੇ ਜਦੋਂ ਤੁਹਾਡੇ ਵੱਲੋਂ ਪਹਿਲਾਂ ਵੀ ਖਾਲੀ ਕਰਵਾਇਆ ਗਿਆ ਸੀ ਦੁਬਾਰਾ ਫਿਰ ਇਹ ਕਬਜਾ ਹੋ ਗਿਆ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਤੁਹਾਡੇ ਵੀ ਜਿਹੜੇ ਹੁਕਮਾਂ ਦੀਆਂ ਜੜੀਆਂ ਧਜਾ ਉਡਾਈਆਂ ਜਾ ਰਹੀਆਂ ਤੋ ਹਾਂਜੀ ਅਸੀਂ ਗੱਲ ਕਰ ਰਹੇ ਆ ਜੀ ਬਾਕੀ ਜਿੰਮੇ ਵੀ ਹੋਏਗਾ ਚਲੋ ਅਸੀਂ ਇਸ ਤੋਂ ਬਾਅਦ ਅੱਗੇ ਨਹੀਂ ਕੰਟਰੋਲ ਕੀਤਾ ਜਾਏਗਾ ਉਹ ਜੋ ਵੀ ਹੋਏ ਉਹਨਾਂ ਦੇ ਕਾਰਵਾਈ ਕੀਤੀ ਜਾਏਗੀ ਜੀ ਗੁਰਪ੍ਰੀਤ ਜੀ ਜਿੱਤੇ ਕਰ ਅੱਗੇ ਸਰਦੀ ਜ਼ਿਆਦਾ ਤੁੰਦ ਜ਼ਿਆਦਾ ਗਈ ਹੈ ਇਹ ਕੋ ਲੁਧਿਆਣਾ ਰੋਡ ਤੋਂ ਲੈ ਕੇ ਕੋਟਪੂਰਾ ਰੋਡ ਤੱਕ ਜਿਹੜਾਗਾ ਕਾਫੀ ਰੈਂਦਾ ਹੋਰ ਵੀ ਕਾਰਵਾਈ ਕੀਤੀ ਜਾਊਗੀ ਜਾਂ ਕਾਰਵਾਈ ਹਾਂਜੀ ਸਾਨੂੰ ਜਿੱਥੇ ਵੀ ਲੱਗ ਰਿਹਾ ਹੈ ਰੋਡ ਤੇ ਕੋਈ ਵੀ ਨਜਾਇਜ਼ ਜਿੱਥੋਂ ਆਪ ਨੂੰ ਲੱਗਦਾ ਕਿ ਕੋਈ ਵੀ ਵਿਗਾੜਨ ਦਾ ਕਾਰਨ ਬਣ ਸਕਦਾ ਉਹ ਸਾਰੇ ਤੇ ਅਸੀਂ ਆਪਣੀ ਕਾਰਵਾਈ ਕਰਾਂਗੇ ਹਾਂ ਵੀ ਜੋ ਵੀ ਕਬਜ਼ਾ ਹਟਾਵਾਂਗੇ ਜੇ ਕੋਈ ਨਹੀਂ ਕਰਦਾ ਤਾਂ ਕਾਰਵਾਈ ਜ਼ਰੂਰ ਹੋਏਗੀ ਜੇ ਕੋਈ ਕਵਾੜ ਦੇ ਇੱਥੇ ਸਮਾਨ ਵਗੈਰਾ ਗੱਡੀਆਂ ਖੜੀਆਂ ਉਹਨਾਂ ਦੇ ਚਲਾਨ ਕੱਟੇ ਜਾਣਗੇ ਦੂਰ ਹੋ ਗਏ ਲੱਗਦਾ ਹੁਣ ਇਹ ਜਿਹੜੀ ਕਾਰਵਾਈ ਤੁਸੀਂ ਕੀਤੀ ਹੈ ਕਾਗਜ਼ਾਂ ਤੱਕ ਸੀਮਤ ਰਹੇਗੀ ਜਾਂ ਹੁਣ ਇਹ ਖਾਲੀ ਹੋ ਕੇ ਹਟੇਗਾ ਨਹੀਂ ਹੁਣ ਤਾਂ ਇਹ ਖਾਲੀ ਹੋ ਗਿਆ